ਫੁੱਲਾਂ ਦੇ ਨਾਲ ਕਿਸ਼ਤੀ ਬਣਾਈ ਗਈ ਹੈ ਤੇ ਵਿੱਚ ਸੋਹਣੇ ਸੋਹਣੇ ਫੁੱਲਾਂ ਦੇ ਬੂਟੇ ਜਿਹੜਾ ਨੇ ਉਹ ਰੱਖੇ ਹੋਏ ਨੇ। ਗੁਲਾਬ ਚੰਦ ਕਟਾਰੀਆ ਜਿਹੜੇ ਨੇ ਉਹ ਟੋਪੀ ਉਹਨਾਂ ਨੂੰ ਸਨਮਾਨ ਦੇ ਵਜੋਂ ਦਿੱਤੀ ਗਈ ਹੈ। ਉਹ ਗੁਲਾਬ ਦੇ ਨਾਲ ਉਹਨਾਂ ਦੀ ਟੋਪੀ ਜਿਹੜੀ ਉਹ ਸਜਾਈ ਗਈ ਹੈ। ਤਸਵੀਰਾਂ ਜਿਹੜੀਆਂ ਨੇ ਹਦਮਾਣੇ ਦੇ ਉੱਤੇ ਬਣਾਈਆਂ ਗਈਆਂ ਨੇ। ਜਿਹੜੇ ਕਲਾਕਾਰ ਨੇ ਵੱਖ-ਵੱਖ ਸਟੇਟਾਂ ਦੇ ਉਹ ਇੱਥੇ ਪਹੁੰਚੇ ਨੇ। You like India, Chandigarh?
I can't say no, of course. <laughs>
ਸਤਿ ਸ਼੍ਰੀ ਅਕਾਲ, Hamdard ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ Chandigarh ਦੇ ਵਿੱਚ ਫਿਰ ਤੋਂ ਰੌਣਕਾਂ ਰੋੜੀਆਂ ਨੇ, ਕਿਉਂਕਿ Chandigarh ਦੇ ਰੋਜ਼ ਗਾਰਡਨ ਦੇ ਵਿੱਚ 3 ਰੋਜ਼ਾ Rose Festival ਦਾ ਅੱਜ ਆਗਾਜ਼ ਹੋਇਆ। ਅੱਜ ਪਹਿਲਾ ਦਿਨ ਹੈ ਤੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੋ ਨੇ ਉਚੇਚੇ ਤੌਰ ਦੇ ਉੱਤੇ ਇਸ ਸਮਾਗਮ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਨੇ। ਦੇਖ ਸਕਦੇ ਹੋ ਤੁਸੀਂ ਕਿ ਗੋਲਫ ਕਾਰਟ ਦੇ ਉੱਤੇ ਗੁਲਾਬ ਚੰਦ ਕਟਾਰੀਆ ਜਿਹੜੇ ਨੇ ਪੰਜਾਬ ਦੇ ਗਵਰਨਰ, ਉਹਨਾਂ ਦੇ ਵੱਲੋਂ ਪਹਿਲੇ ਦਿਨ ਦਾ ਆਗਾਜ਼ ਜਿਹੜਾ ਉਹ ਕੀਤਾ ਜਾ ਰਿਹਾ। Rose Festival ਦੀਆਂ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰੋਜ਼ ਗਾਰਡਨ ਦੇ ਵਿੱਚ ਜਿਹੜਾ 3 ਰੋਜ਼ਾ Rose Festival ਦਾ ਅੱਜ ਆਗਾਜ਼ ਹੋਇਆ ਹੈ, ਅੱਜ ਪਹਿਲਾ ਦਿਨ ਹੈ, ਉਦਘਾਟਨ ਕੀਤਾ ਗਿਆ ਇਸ Rose Festival ਦਾ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਗੁਲਾਬ ਦੀਆਂ ਕਿਸਮਾਂ ਦੀ ਪ੍ਰਦਰਸ਼ਨੀ ਜਿਹੜੀ ਹੈ ਉਹ ਲਗਾਈ ਗਈ ਹੈ ਅਤੇ ਇਸ ਦੇ ਨਾਲ ਹੀ ਵੱਖ-ਵੱਖ ਕਲਚਰਲ ਸੱਭਿਆਚਾਰਕ ਪ੍ਰੋਗਰਾਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਅਤੇ ਜਿਹੜੇ ਅੱਜ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਹੋਰਾਂ ਦੇ ਵੱਲੋਂ ਇਸ ਸਮਾਗਮ ਦਾ ਆਗਾਜ਼ ਜਿਹੜਾ ਉਹ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜਿਹੜੇ ਨੇ ਉਹ ਅੱਜ ਗੋਲਫ ਕਾਰਟ ਦੇ ਉੱਤੇ ਜਿਹੜਾ ਨੇ ਇੱਕ ਰਾਊਂਡ ਲੈ ਰਹੇ ਨੇ। ਵੱਖ-ਵੱਖ ਪ੍ਰਦਰਸ਼ਨੀਆਂ ਦੇ ਵਿੱਚ ਜਾ ਕੇ ਜਿਹੜਾ ਨੇ ਗੁਲਾਬ ਚੰਦ ਕਟਾਰੀਆ ਜਿਹੜੇ ਨੇ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਉੱਤੋਂ ਜਿਹੜੇ ਅੱਜ ਗੁਲਾਬ ਦੀਆਂ ਪ੍ਰਦਰਸ਼ਨੀਆਂ ਲੈ ਕੇ ਜਾਂ ਫਿਰ ਹੋਰ ਵੱਖ-ਵੱਖ ਤਰੀਕੇ ਦੀਆਂ ਪ੍ਰਦਰਸ਼ਨੀਆਂ ਲੈ ਕੇ ਆਏ ਨੇ, ਉਹਨਾਂ ਦੇ ਕੋਲੋਂ ਜਾਇਆ ਜਾ ਰਿਹਾ ਹੈ, ਉਹਨਾਂ ਦੇ ਉਹ ਗਿਫਟ ਐਕਸੈਪਟ ਕੀਤੇ ਜਾ ਰਹੇ ਨੇ ਤੇ ਨਾਲ ਦੀ ਨਾਲ ਹੀ ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਗੈਸਟ ਆਏ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰੀਕੇ ਦੇ ਗੁਲਾਬਾਂ ਦੀਆਂ ਕਿਸਮਾਂ ਜਿਹੜੀਆਂ ਨੇ ਉਹ ਇੱਥੇ ਪ੍ਰਦਰਸ਼ਨੀ ਦੇ ਵਿੱਚ ਲਗਾਈਆਂ ਗਈਆਂ ਨੇ। 3 ਦਿਨਾਂ ਤੱਕ Chandigarh ਦੇ ਰੋਜ਼ ਗਾਰਡਨ ਦੇ ਵਿੱਚ ਇਹ Rose Festival ਚੱਲਦਾ ਹੈ। ਪੂਰੇ ਦੁਨੀਆ ਤੋਂ ਜਿਹੜਾ ਗੁਲਾਬ ਦੀਆਂ ਵੱਖਰੀਆਂ ਵੱਖਰੀਆਂ ਕਿਸਮਾਂ ਜਿਹੜੀਆਂ ਨੇ ਉਹ ਇੱਥੇ ਲਿਆ ਕੇ ਪ੍ਰਦਰਸ਼ਨੀ ਦੇ ਲਈ ਰੱਖੀਆਂ ਜਾਂਦੀਆਂ ਨੇ ਤੇ ਕਈ ਸੱਭਿਆਚਾਰਕ ਪ੍ਰੋਗਰਾਮ ਵੀ ਹੁੰਦੇ ਨੇ। ਜਿਵੇਂ ਤੁਸੀਂ ਸਟਾਰਟਿੰਗ ਦੇ ਵਿੱਚ ਦੇਖਿਆ ਕਿ ਨਗਾੜੇ ਜਿਹੜਾ ਨੇ ਉਹ ਰਾਜਸਥਾਨ ਦੀ ਫੇਮਸ ਨਗਾੜੇ ਨੇ, ਜਿਹੜਾ ਉੱਥੇ ਦੇ ਕਲਚਰਲ ਪ੍ਰੋਗਰਾਮਾਂ ਦੇ ਵਿੱਚੋਂ ਇੱਕ ਨੇ, ਉਹ ਜਿਹੜਾ ਹੈ ਉਹ ਉਹਨਾਂ ਦੇ ਵੱਲੋਂ ਉੱਥੇ ਆਪਣੀ ਪ੍ਰਦਰਸ਼ਨੀ ਕੀਤੀ ਜਾ ਰਹੀ ਸੀ ਤੇ ਹੁਣ ਜਿਹੜਾ ਹੈ ਇੱਥੇ ਵਿਦੇਸ਼ਾਂ ਤੋਂ ਲਿਆ ਕੇ ਵੱਖ-ਵੱਖ ਫੁੱਲਾਂ ਦੀ ਪ੍ਰਦਰਸ਼ਨੀ ਜਿਹੜੀ ਆ ਉਹ ਲਗਾਈ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।
हाँ, मैं हरी मौर्य बोल रहा हूँ।
जी, कहाँ से आए हो आप?
Chandigarh.
Chandigarh से।
अग्रवाल नर्सरी।
ਜੀ, ਆ ਜਿੰਨੇ ਵੀ ਤੁਹਾਡੇ ਕੋਲ ਪਏ ਨੇ, ਸਾਰੇ ਗੁਲਾਬ ਨੇ ਕਿ ਵੱਖ-ਵੱਖ ਕਿਸਮਾਂ ਦੇ ਫੁੱਲ ਨੇ?
ਵੱਖ ਵੱਖ किस्म है। ये ओलिव है, सबसे बड़ा प्लांट ये है। फाइकस की टपोरिया, ये सारा ताइवान से आती है। ये सारी डिस्प्ले होती है। लैंडस्केपिंग का भी काम होता है अग्रवाल नर्सरी में।
ਜੀ, ਤੇ ਇਹਦੇ ਵਿੱਚ ਜਿੰਨੇ ਵੀ ਫੁੱਲ ਨੇ ਜਾਂ ਫਿਰ ਹੋਰ ਅਸੀਂ ਦੇਖ ਰਹੇ ਹਾਂ ਕਿ ਵੱਡੇ ਵੱਡੇ ਪੱਤਿਆਂ ਵਾਲੇ, ਲਾਲ ਲਾਲ ਪੱਤਿਆਂ ਵਾਲੇ ਇੱਥੇ ਫਲਾਵਰ ਤੁਹਾਡੇ ਕੋਲ ਪਏ ਹੋਏ ਨੇ, ਬੂਟੇ ਪਏ ਹੋਏ ਨੇ, ਇਹ ਸਾਰੇ ਵਿਦੇਸ਼ੋਂ ਲਿਆਂਦੇ ਨੇ ਕਿ ਕੁਝ ਇੰਡੀਅਨਸ ਵੀ ਨੇ ਇਹਦੇ ਵਿੱਚ?
इसमें 50% इंडियन है, बाकी विदेशी हैं। ताइवान से आते हैं और कलकत्ता, बेंगलोर से आते हैं।
ਜੀ, ਤਾਂ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ, ਵਿਦੇਸ਼ਾਂ ਦੇ ਵੱਖ-ਵੱਖ ਕੋਨਿਆਂ ਤੋਂ ਜਿਹੜਾ ਨੇ ਇੱਥੇ ਬੂਟੇ ਲਿਆ ਕੇ ਪ੍ਰਦਰਸ਼ਨੀ ਲਗਾਈ ਗਈ ਹੈ ਤੇ ਵੱਖ-ਵੱਖ ਨਰਸਰੀਆਂ ਜਿਹੜੀਆਂ ਪੂਰੇ ਪੰਜਾਬ ਤੇ Chandigarh ਦੀਆਂ ਜਾਂ ਪੂਰੇ ਵਿਦੇਸ਼ਾਂ ਦੀਆਂ ਨੇ, ਉਹਨਾਂ ਤੋਂ ਇੱਥੇ ਲਿਆ ਕੇ ਫੁੱਲਾਂ ਦੀ ਪ੍ਰਦਰਸ਼ਨੀ ਜਿਹੜੀ ਆ ਉਹ ਲਗਾਈ ਜਾਂਦੀ ਹੈ। 3 ਰੋਜ਼ਾ ਜਿਹੜਾ ਇਹ ਚੱਲੇਗਾ ਸਮਾਗਮ ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਲਾਸ ਏ ਸੈਕਸ਼ਨ ਜਿਹੜਾ ਉਹ ਬਣਾਇਆ ਗਿਆ ਹੈ, ਓਪਨ ਟੂ ਆਲ ਐਗਜ਼ੀਬਿਸ਼ਨ ਹੈ ਇਹ। ਜਿਹੜੇ ਗੁਲਾਬ ਦੇ ਫੁੱਲ ਨੇ, ਨਾਮ ਤੁਸੀਂ ਦੇਖ ਸਕਦੇ ਹੋ, ਬਕਾਇਦਾ ਨਾਮ ਵੀ ਲਿਖੇ ਗਏ ਨੇ ਫੁੱਲਾਂ ਦੇ, ਕਿਹੜੀ ਕੰਟਰੀ ਦਾ ਇਹ ਫੁੱਲ ਹੈ ਤੇ ਕਿੱਥੋਂ ਤੁਸੀਂ ਇਹਨੂੰ ਪਰਚੇਜ਼ ਕਰ ਸਕਦੇ ਹੋ, ਉਸ ਦੀ ਵੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ। ਤੇ ਵੱਖ-ਵੱਖ ਤਰੀਕੇ ਦੇ ਇਹ ਜਿਵੇਂ ਇਹ ਤੁਸੀਂ ਦੇਖ ਸਕਦੇ ਹੋ ਕਿ ਆ ਪ੍ਰਦਰਸ਼ਨੀਆਂ ਇੱਥੇ ਜਿਹੜੀਆਂ ਨੇ ਵੱਖ-ਵੱਖ ਥਾਵਾਂ ਤੋਂ ਲਿਆ ਕੇ ਗੁਲਾਬਾਂ ਦੀਆਂ ਲਗਾਈਆਂ ਜਾਂਦੀਆਂ ਨੇ। ਹਰ ਸਾਲ ਇਹ ਫੈਸਟੀਵਲ ਹੁੰਦਾ ਹੈ Chandigarh ਦੇ ਵਿੱਚ, 3 ਦਿਨ ਇਹ ਫੈਸਟੀਵਲ ਜਿਹੜਾ ਉਹ ਚੱਲਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਲੋਕ, ਬੱਚੇ ਸਾਰੇ ਹੀ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆ ਕੇ ਇਹਦਾ ਆਨੰਦ ਵੀ ਮਾਣਦੇ ਨੇ ਤੇ ਨਾਲ ਦੀ ਨਾਲ ਇੱਥੇ ਜਿੰਨਾ ਵੀ ਪ੍ਰਦਰਸ਼ਨੀ ਵੀ ਲਗਾਈ ਜਾਂਦੀ ਹੈ ਤਾਂ ਕਿ ਹੋਰ ਵੀ ਜਿਹੜੀ ਆ ਫੁੱਲਾਂ ਦੀ ਕਾਸ਼ਤ ਹੈ ਉਹਦੇ ਵੱਲ ਨੂੰ ਲੋਕ ਪ੍ਰਭਾਵਿਤ ਹੋਣ, ਲੋਕ ਜਿਹੜਾ ਨੇ ਇਹਨਾਂ ਫੁੱਲਾਂ ਦਾ ਹੋਰ ਵੀ ਆਨੰਦ ਜਿਹੜਾ ਉਹ ਮਾਣ ਸਕਣ। ਤੇ ਇੱਕ ਐਜੂਕੇਸ਼ਨ ਵੀ ਦਿੱਤੀ ਜਾਂਦੀ ਹੈ ਕਿ ਨੌਜਵਾਨਾਂ ਨੂੰ, ਬੱਚਿਆਂ ਨੂੰ ਇੱਥੇ ਪਤਾ ਲੱਗੇ ਕਿ ਕਿਹੜੇ ਕਿਹੜੇ ਤਰੀਕੇ ਦੇ ਗੁਲਾਬ ਜਿਹੜਾ ਨੇ ਉਹ ਦੇਸ਼ ਭਰ ਦੇ ਵਿੱਚ ਉੱਗਦੇ ਨੇ, ਵਿਦੇਸ਼ਾਂ ਦੇ ਵਿੱਚ ਉੱਗਦੇ ਨੇ। ਕਿਉਂਕਿ ਅਕਸਰ ਹੀ ਜੇਕਰ ਆਪਾਂ ਕਿਸੇ ਤੋਂ ਵੀ ਜ਼ਿਕਰ ਕਰੀਏ ਤਾਂ ਸਭ ਨੂੰ ਸਿਰਫ 2-3 ਕਿਸਮਾਂ ਹੀ ਗੁਲਾਬ ਦੀਆਂ ਜਿਹੜੀਆਂ ਨੇ ਉਹ ਪਤਾ ਹੁੰਦੀਆਂ ਨੇ ਕਿ ਇਹ ਲਾਲ ਗੁਲਾਬ ਹੈ, ਚਿੱਟਾ ਗੁਲਾਬ ਹੈ, ਕਾਲਾ ਗੁਲਾਬ ਹੈ। ਪਰ ਜਦੋਂ ਤੁਸੀਂ ਰੋਜ਼ ਗਾਰਡਨ Chandigarh ਦੇ ਵਿੱਚ ਆਉਂਦੇ ਹੋ ਤਾਂ ਲੱਖਾਂ ਹੀ ਕਿਸਮਾਂ ਦੇ ਜਿਹੜਾ ਤੁਹਾਨੂੰ ਗੁਲਾਬ ਨੇ ਉਹ ਦੇਖਣ ਨੂੰ ਮਿਲਦੇ ਨੇ। ਵੈਸੇ ਵੀ ਇਸ ਐਗਜੀਬਿਸ਼ਨ ਤੋਂ ਇਲਾਵਾ ਵੀ ਜੇਕਰ ਗੱਲ ਕੀਤੀ ਜਾਵੇ ਤਾਂ Chandigarh ਦੇ ਵਿੱਚ ਜਿਹੜਾ ਰੋਜ਼ ਗਾਰਡਨ ਹੈ ਉੱਥੇ ਤੁਹਾਨੂੰ ਵੱਖ-ਵੱਖ ਤਰੀਕੇ ਦੀਆਂ ਜਿਹੜੀਆਂ ਨੇ ਪ੍ਰਦਰਸ਼ਨੀਆਂ ਫੁੱਲਾਂ ਦੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਨਾਰਮਲ ਦਿਨਾਂ ਦੇ ਵਿੱਚ ਵੀ ਜਿਹੜਾ ਰੋਜ਼ ਗਾਰਡਨ ਹੈ ਉਹ ਸਭ ਦੇ ਲਈ ਖੁੱਲ੍ਹਾ ਰਹਿੰਦਾ, ਪਰ ਆਹ 3 ਦਿਨ ਜਿਹੜਾ ਨੇ ਇਹ ਰੋਜ਼ ਗਾਰਡਨ ਦੀਆਂ ਰੌਣਕਾਂ ਨੂੰ ਵਧਾ ਦਿੰਦੇ ਨੇ, ਕਿਉਂਕਿ ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ, ਪੰਜਾਬ ਦੇ, ਦੁਨੀਆ ਦੇ ਵੱਖ-ਵੱਖ ਇਲਾਕਿਆਂ ਚੋਂ ਜਿਹੜਾ ਲੋਕ ਇੱਥੇ ਆਪਣੇ ਆਪਣੇ ਫੁੱਲਾਂ ਦੀਆਂ ਪ੍ਰਦਰਸ਼ਨੀਆਂ ਲੈ ਕੇ ਆਉਂਦੇ ਨੇ। ਉੱਥੇ ਜੇਕਰ ਗੱਲ ਕਰੀਏ ਤਾਂ ਕੁਝ ਸਮਾਜ ਸੇਵੀ ਸੰਸਥਾਵਾਂ, NGOs ਵੀ ਹੁੰਦੀਆਂ ਨੇ ਜਿਹੜੀਆਂ ਇੱਥੇ ਆ ਕੇ ਪ੍ਰਦਰਸ਼ਨੀ ਲਗਾਉਂਦੀਆਂ ਨੇ ਤੇ ਉਸ ਤੋਂ ਵਿੱਚੋਂ ਜਿੰਨਾ ਵੀ ਪੈਸਾ ਅਮਾਊਂਟ ਇਕੱਠਾ ਹੁੰਦਾ ਹੈ ਉਹ ਫਿਰ ਚੈਰਿਟੀ ਲਈ ਜਾਂਦਾ ਹੈ। ਉਹ ਉੱਥੋਂ ਫਿਰ ਜਿਹੜਾ ਵੱਖ-ਵੱਖ ਲੋਕਾਂ ਦੀਆਂ ਸੇਵਾਵਾਂ ਦੇ ਲਈ ਜਾਂਦਾ ਹੈ। ਤੇ ਇਹ ਸਭ ਤਰੀਕਾਕਾਰ ਦੇ ਨਾਲ ਜਿਹੜੀਆਂ ਚੀਜ਼ਾਂ ਨੇ ਉਹ ਅੱਗੇ ਜਾ ਕੇ ਮੈਨੇਜ ਕਰੀਆਂ ਜਾਂਦੀਆਂ ਨੇ ਤੇ ਇਹ ਰੋਜ਼ ਗਾਰਡਨ ਦੇ ਵਿੱਚ ਹਰ ਸਾਲ ਇਸੇ ਤਰੀਕਾਕਾਰ ਜਿਹੜਾ ਇਹ ਫੈਸਟੀਵਲ ਉਹ ਮਨਾਇਆ ਜਾਂਦਾ ਹੈ। ਤੇ ਅੱਜ ਇਸ ਫੈਸਟੀਵਲ ਦਾ ਆਗਾਜ਼ ਹੋਇਆ ਹੈ। ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜਿਹੜਾ ਨੇ, ਉਹਨਾਂ ਦੇ ਵੱਲੋਂ ਇਸ ਫੈਸਟੀਵਲ ਦਾ ਆਗਾਜ਼ ਕੀਤਾ ਗਿਆ ਹੈ। ਤਾਂ ਰੋਜ਼ ਗਾਰਡਨ ਦੇ ਵਿੱਚ ਸਿਰਫ ਫੁੱਲਾਂ ਦੀ ਹੀ ਨਹੀਂ ਬਲਕਿ ਤੁਹਾਨੂੰ ਫਰੂਟਾਂ ਦਾ ਵੀ ਜਿਹੜੀ ਐਗਜ਼ੀਬਿਸ਼ਨ ਹੈ ਉਹ ਲੱਗੀ ਹੋਈ ਮਿਲ ਜਾਏਗੀ। ਤਾਂ ਕ੍ਰਿਕਟ ਦੇ ਦਿੱਗਜ ਲੈਜੈਂਡਸ ਕਹਿ ਦਈਏ ਤਾਂ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਹਦਮਾਣੇ ਦੇ ਉੱਤੇ ਬਣਾਈਆਂ ਗਈਆਂ ਨੇ। ਤਾਂ ਤੁਸੀਂ ਲਿਖ ਸਕਦੇ ਹੋ ਕਿ ਅਨਸਟਾਪੇਬਲ R&K, ਮਤਲਬ ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਖਰਬੂਜੇ ਦੇ ਉੱਤੇ ਜਿਹੜਾ ਹੈ ਹਦਮਾਣੇ, ਜਿਹੜਾ ਕਹਿ ਦਈਏ ਵਾਟਰਮੈਲਨ ਦੇ ਉੱਤੇ ਵਿਰਾਟ ਕੋਹਲੀ ਦਾ ਚਿਹਰਾ ਬਣਾਇਆ ਗਿਆ ਤੇ ਨਾਲ ਦੀ ਨਾਲ ਦੂਸਰੇ ਵਾਟਰਮੈਲਨ ਦੇ ਉੱਤੇ ਜਿਹੜਾ ਹੈ ਰੋਹਿਤ ਸ਼ਰਮਾ ਦਾ ਜਿਹੜਾ ਉਹ ਚਿਹਰਾ ਬਣਾਇਆ ਗਿਆ। ਇਸ ਤੋਂ ਇਲਾਵਾ ਸ਼ਿਵਰਾਤਰੀ ਹੁਣੇ ਐਤਵਾਰ ਨੂੰ ਲੰਘ ਕੇ ਗਈ ਹੈ, ਤਾਂ ਇੱਥੇ ਦੋ ਜਿਹੜਾ ਵਾਟਰਮੈਲਨ ਨੇ ਉਹ ਵੀ ਪਏ ਹੋਏ ਨੇ। ਇੱਕ ਦੇ ਉੱਤੇ ਲਾਰਡ ਸ਼ਿਵਾ, ਭਗਵਾਨ ਸ਼ਿਵ ਦਾ ਤਰਸ਼ੂਲ ਬਣਾਇਆ ਗਿਆ ਹੈ ਤੇ ਨਾਲ ਦੀ ਨਾਲ ਦੂਸਰੇ ਵਾਟਰਮੈਲਨ ਦੇ ਉੱਤੇ ਜਿਹੜਾ ਹੈ ਉਹ ਮਹਾ ਸ਼ਿਵ ਦੀ ਜਿਹੜੀ ਹੈ ਉਹ ਤਸਵੀਰ ਬਣਾਈ ਗਈ ਹੈ। ਤੇ ਨਾਲ ਦੀ ਨਾਲ ਹੀ ਬਾਕੀ ਜਿਹੜੇ ਦੋ ਇੱਥੇ ਵਾਟਰਮੈਲਨ ਪਏ ਨੇ ਉਸ ਦੇ ਉੱਤੇ ਫੁੱਲ ਜਿਹੜਾ ਨੇ ਉਹ ਕੇਰੇ ਗਏ ਨੇ। ਤਾਂ ਵੱਖ-ਵੱਖ ਤਰੀਕੇ ਦੇ ਇੱਥੇ ਟੈਲੈਂਟ ਵੀ ਦੇਖਣ ਨੂੰ ਮਿਲਦਾ ਹੈ, ਵੱਖ-ਵੱਖ ਤਰੀਕੇ ਦੀਆਂ ਇੱਥੇ ਐਗਜ਼ੀਬਿਊਸ਼ਨਾਂ ਜਿਹੜੀਆਂ ਨੇ ਉਹ ਵੀ ਲਗਾਈਆਂ ਜਾ ਰਹੀਆਂ ਨੇ ਤੇ ਲੋਕ ਜਿਹੜਾ ਨੇ ਉਹ ਇਹਦਾ ਆਨੰਦ ਮਾਣ ਰਹੇ ਨੇ। ਦੂਰ ਦਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਦਰਸ਼ਕ ਜਿਹੜਾ ਨੇ ਉਹ ਇਸ ਐਗਜ਼ੀਬਿਊਸ਼ਨ ਨੂੰ ਦੇਖਣ ਦੇ ਲਈ ਪਹੁੰਚਦੇ ਨੇ। ਤੇ ਇੱਥੇ ਆ ਕੇ ਜਿਹੜੇ ਵੀ ਇੱਥੇ ਲੋਕ ਆਉਂਦੇ ਨੇ, ਜਦੋਂ ਇਦਾਂ ਦੀਆਂ ਐਗਜ਼ੀਬਿਊਸ਼ਨਾਂ ਦੇਖਦੇ ਨੇ, ਵਿੱਚ ਵਿੱਚ ਕੁਝ ਜਿਹੜਾ ਉਹਨਾਂ ਨੂੰ ਪਸੰਦ ਵੀ ਆਉਂਦੇ ਨੇ ਫਲਾਵਰ, ਫੁੱਲ, ਤਾਂ ਉਸ ਤੋਂ ਬਾਅਦ ਉਹ ਖਰੀਦਦਾਰੀ ਵੀ ਕਰਦੇ ਨੇ ਤੇ ਗਾਂਹ ਜਾ ਕੇ ਇਹਨੂੰ ਬੀਜਦੇ ਵੀ ਨੇ। ਤੇ ਇਸ ਸਭ ਦੇ ਨਾਲ ਇੱਕ ਨੇਚਰ ਦੇ ਪ੍ਰਤੀ ਜਿਹੜਾ ਪਿਆਰ ਹੈ ਉਹ ਵੀ ਦੇਖਣ ਨੂੰ ਮਿਲਦਾ ਹੈ। ਇੱਕ ਕੁਦਰਤ ਦੇ ਪ੍ਰਤੀ ਜਿਹੜਾ ਲੋਕ ਨੇ ਉਹ ਵੀ ਇੱਥੇ ਜਿਹੜਾ ਨਜ਼ਰ ਆਉਂਦੇ ਨੇ ਕਿ ਕੁਦਰਤ ਦੇ ਨਾਲ ਵੀ ਇਹ ਫੈਸਟੀਵਲ ਜਿਹੜਾ ਉਹ ਜੋੜਦਾ ਹੈ। ਤਾਂ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜਿਹੜੇ ਨੇ ਅੱਜ ਉਹ ਇਸ ਫੈਸਟੀਵਲ ਦਾ, Rose Festival ਦਾ ਉਦਘਾਟਨ ਕਰਨ ਲਈ ਪਹੁੰਚੇ ਨੇ ਤੇ ਜਿਹੜਾ ਹੁਣ ਉਹਨਾਂ ਦਾ ਸਨਮਾਨ ਜਿਹੜਾ ਉਹ ਕੀਤਾ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਗੁਲਾਬ ਚੰਦ ਕਟਾਰੀਆ ਜਿਹੜੇ ਨੇ ਉਹ ਟੋਪੀ ਉਹਨਾਂ ਨੂੰ ਸਨਮਾਨ ਦੇ ਵਜੋਂ ਦਿੱਤੀ ਗਈ ਹੈ, ਜਿਸ ਦੇ ਵਿੱਚ ਗੁਲਾਬ ਚੰਦ ਕਟਾਰੀਆ ਜਿਹੜੇ ਨੇ ਉਹ ਗੁਲਾਬ ਦੇ ਨਾਲ ਉਹਨਾਂ ਦੀ ਟੋਪੀ ਜਿਹੜੀ ਉਹ ਸਜਾਈ ਗਈ ਹੈ, ਉਹ ਪਹਿਨ ਕੇ ਜਿਹੜਾ ਹੁਣ ਇਹ ਵਾਪਸ ਜਾ ਰਹੇ ਨੇ। ਅੱਜ ਉਚੇਚੇ ਤੌਰ ਦੇ ਉੱਤੇ ਜਿਹੜਾ ਇਹ ਉਦਘਾਟਨ ਕਰਨ ਦੇ ਲਈ ਇੱਥੇ ਪਹੁੰਚੇ ਸੀ। ਤਾਂ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਆ ਕਿ ਜਿੱਥੇ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਗਵਰਨਰ ਤੇ ਨਾਲ ਉਹਨਾਂ ਦੇ ਜਿਹੜਾ ਨੇ Chandigarh ਦੇ ਮੇਅਰ ਤੇ ਹੋਰ Chandigarh ਦੇ ਵੱਖ-ਵੱਖ ਅਫੀਸ਼ੀਅਲਸ ਜਿਹੜਾ ਨੇ ਅੱਜ ਇਸ ਸਮਾਗਮ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਨੇ। ਤੇ ਵੱਖ-ਵੱਖ ਜਿਵੇਂ ਜਿਵੇਂ ਜਿਹੜੀ ਜਿਹੜੀ ਸਟਾਲ ਦੇ ਉੱਤੇ, ਜਿਹੜੀ ਜਿਹੜੀ ਐਗਜ਼ੀਬਿਸ਼ਨ ਦੇ ਉੱਤੇ ਗੁਲਾਬ ਚੰਦ ਕਟਾਰੀਆ ਜਿਹੜਾ ਪਹੁੰਚ ਰਹੇ ਨੇ, ਤਾਂ ਉੱਥੋਂ ਉੱਥੋਂ ਪ੍ਰਦਰਸ਼ਨ ਵੀ ਉਹਨਾਂ ਦੇ ਸਨਮਾਨ ਦੇ ਵਿੱਚ ਕੀਤਾ ਜਾ ਰਿਹਾ ਹੈ। ਤਾਂ ਹੁਣ ਜਿਹੜਾ ਨੇ ਉਹ ਸਟੇਜ ਦੇ ਵੱਲ, ਆਡੀਟੋਰੀਅਮ ਦੇ ਵੱਲ ਜਿਹੜਾ ਰੁੱਖ ਹੈ ਉਹ ਕਰਨਗੇ। ਤਾਂ ਉਚੇਚੇ ਤੌਰ ਦੇ ਉੱਤੇ ਇੱਥੇ Rose Festival ਦਾ ਤੁਸੀਂ ਦੇਖ ਸਕਦੇ ਹੋ ਕਿ ਬਕਾਇਦਾ ਸਟੇਜ ਵੀ ਤਿਆਰ ਕੀਤੀ ਗਈ ਹੈ, ਜਿੱਥੇ ਰਾਤ ਨੂੰ ਕਲਾਕਾਰ ਵੀ ਆਪਣੀ ਕਲਾਕਾਰੀ ਦਾ ਜਿਹੜਾ ਪ੍ਰਦਰਸ਼ਨ ਕਰਨਗੇ। ਵੱਖ-ਵੱਖ ਪੰਜਾਬੀ ਕਲਾਕਾਰ, ਬਾਲੀਵੁੱਡ ਦੇ ਕਲਾਕਾਰ ਇਸ ਉਚੇਚੇ ਸਮਾਗਮ ਦੇ ਵਿੱਚ ਰੌਣਕਾਂ ਲਾਉਣ ਦੇ ਲਈ ਆਉਂਦੇ ਨੇ।
जोरदार तालियों के साथ स्वागत करेंगे हमारे मुख्य मेहमान राज्यपाल महोदय जी का, मैम अनीता कटारिया जी का। असीम सौंदर्य, स्वच्छता और हरियाली के प्रतीक शहर Chandigarh और Chandigarh वासियों का स्वागत करते हुए मैं स्वागत करती हूँ उस वट वृक्ष का जिनकी छांव में ये Chandigarh फल फूल रहा है। जी हाँ, स्वागत है जीवन सौंदर्य के पारखी हमारे मुख्य मेहमान महामान्य राज्यपाल महोदय परम आदरणीय श्री गुलाब चंद कटारिया जी का। बहुत ही ज़्यादा स्वागत है मैम अनीता कटारिया जी का, स्वागत करते हैं।
ਤਾਂ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਹੋਰਾਂ ਦੇ ਵੱਲੋਂ ਅੱਜ Chandigarh ਦੇ ਵਿੱਚ Rose Festival ਦਾ ਆਗਾਜ਼ ਜਿਹੜਾ ਉਹ ਕਰ ਦਿੱਤਾ ਗਿਆ ਹੈ, ਉਦਘਾਟਨ ਕੀਤਾ ਗਿਆ ਹੈ। ਤੇ ਵੱਖ-ਵੱਖ ਤਰੀਕੇ ਦੀਆਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪ੍ਰਦਰਸ਼ਨੀਆਂ ਜਿਹੜੀਆਂ ਨੇ ਉਹ ਲਗਾਤਾਰ ਬਣਾਈਆਂ ਜਾ ਰਹੀਆਂ ਨੇ। ਫੁੱਲਾਂ ਦੇ ਨਾਲ ਕਿਸ਼ਤੀ ਬਣਾਈ ਗਈ ਹੈ ਤੇ ਵਿੱਚ ਸੋਹਣੇ ਸੋਹਣੇ ਫੁੱਲਾਂ ਦੇ ਬੂਟੇ ਜਿਹੜਾ ਨੇ ਉਹ ਰੱਖੇ ਹੋਏ ਨੇ। ਤੇ ਦੂਰ ਦਰਾਡੇ ਤੋਂ ਇੱਥੇ ਹੁਣ ਪਰਫਾਰਮੈਂਸਾਂ ਵੀ ਜਿਹੜੀਆਂ ਨੇ ਉਹ ਸ਼ੁਰੂ ਹੋਣਗੀਆਂ। ਲੋਕ ਇੱਥੇ ਜਿਹੜਾ ਵੱਖ-ਵੱਖ ਕਲਚਰਲ ਜਿਹੜਾ ਫੰਕਸ਼ਨਸ ਹੋਣਗੇ, ਆਪਣੇ ਆਪਣੇ ਸੂਬੇ ਦੀਆਂ ਜਿਹੜੀਆਂ ਨੇ ਪ੍ਰਦਰਸ਼ਨੀਆਂ ਉਹ ਅੱਜ ਇੱਥੇ ਦਿਖਾਈਆਂ ਜਾਣਗੀਆਂ। ਪੰਜਾਬ ਦਾ ਭੰਗੜਾ ਪਰਫਾਰਮੈਂਸ ਵੀ ਜਿਹੜਾ ਉਹ ਹੋਏਗਾ। ਤਾਂ ਆਡੀਟੋਰੀਅਮ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ, ਜਿੱਥੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜਿਹੜੇ ਨੇ ਉਹ ਹੁਣ ਉੱਥੇ ਬਿਰਾਜਮਾਨ ਹੋਏ ਨੇ। ਇੱਥੇ ਸਨਮਾਨ ਦੇ ਵਿੱਚ ਵੀ ਤੇ ਕਈ ਕਲਾਕਾਰ ਜਿਹੜਾ ਨੇ ਉਹ ਆਉਂਦੇ ਨੇ। ਸਕੂਲਾਂ ਦੇ ਬੱਚਿਆਂ ਨੂੰ ਇੱਥੇ ਪ੍ਰਦਰਸ਼ਨੀ ਦਿਖਾਉਣ ਦੇ ਲਈ ਲੈ ਕੇ ਆਇਆ ਜਾਂਦਾ ਤਾਂ ਕਿ ਵੱਧ ਤੋਂ ਵੱਧ ਨੇਚਰ ਜਿਹੜਾ ਹੈ ਉਸ ਦੇ ਨਾਲ ਉਹ ਜੁੜ ਸਕਣ, ਤਾਂ ਕਿ ਨੇਚਰ ਦੇ ਨਾਲ ਇੱਕ ਲਗਾਵ ਵੀ ਜਿਹੜਾ ਇਹਨਾਂ ਬੱਚਿਆਂ ਨੂੰ ਹੋ ਸਕੇ। ਤਾਂ ਇੱਥੇ ਹਿਮਾਚਲ ਪ੍ਰਦੇਸ਼ ਦੇ ਲੋਕ ਨਾਚ ਨਾਟੀ ਦੇ ਵੀ ਜਿਹੜਾ ਨੇ ਉਹ ਕਲਾਕਾਰ ਬੈਠੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਹੁਣ ਪਰਫਾਰਮੈਂਸ ਹੈ ਉਹ ਦਿੱਤੀ ਜਾਏਗੀ। ਨਮਸਕਾਰ ਜੀ, ਕਹਾਂ ਸੇ ਆਏ ਹੋ?
नमस्कार जी। हिमाचल से।
हिमाचल से। तो आपकी परफॉर्मेंस है जी, हर साल आते हो कि इस बार का?
जी हाँ जी। नहीं, हम इसी बार आए।
इसी बार आए हो तो गुलाब चंद कटारिया जो गवर्नर है, उनके आगे?
बाहर welcome किया था हमने।
Welcome.
Welcome किया था हमने शुरू में, जैसे ही राष्ट्रपति वो आए थे, गवर्नर जी आए थे, तो हमने अभी welcome किया उनका। बाकी मंच का वो है, अगर टाइम मिलता है तो दे देंगे परफॉर्म, अदरवाइज तो यहीं बैठे हुए हैं।
ਜੀ ਜੀ, ਤੁਹਾਡੇ ਵੱਲੋਂ ਨਾਟੀ ਕੀਤੀ ਜਾਏਗੀ?
जी, सिरमौरी नाटी।
ਜੀ, ਇੱਥੇ ਤੁਸੀਂ ਆਏ ਹੋ ਅੱਜ ਪਹਿਲੀ ਵਾਰ ਰੋਜ਼ ਫੈਸਟੀਵਲ ਦਾ ਹਿੱਸਾ?
हाँ, इसमें तो पहली बार आए, वैसे दूसरे सेक्टर में आते हैं ऊपर में।
ਜੀ, ਤਾਂ ਕਿਵੇਂ ਦਾ ਲੱਗਾ ਕਿ ਪੂਰੀ ਦੁਨੀਆ ਤੋਂ ਇੱਥੇ ਲਿਆ ਕੇ ਗੁਲਾਬ ਦੀਆਂ ਵੱਖ-ਵੱਖ ਕਿਸਮਾਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ?
बहुत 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 बढ़िया है, यहाँ पे बहुत अच्छे फूल का वो है जो बहुत अच्छे अच्छा लगा।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਹਿਮਾਚਲ ਪ੍ਰਦੇਸ਼ ਦੇ ਕਲਾਕਾਰ ਨੇ ਜਿਨ੍ਹਾਂ ਦੇ ਵੱਲੋਂ ਇੱਥੇ ਨਾਟੀ ਕੀਤੀ ਜਾਣੀ ਹੈ। ਤਾਂ ਜਿਵੇਂ ਉਹਨਾਂ ਨੇ ਵੀ ਦੱਸਿਆ ਕਿ ਪਹਿਲੀ ਵਾਰ ਉਹ ਇੱਥੇ ਅੱਜ ਆਪਣੀ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਉਹ ਦੇਣ ਆਏ ਨੇ ਤੇ ਤਾਂ ਕਿ ਜਿਹੜਾ ਹੈ ਇੱਥੇ ਹੋਰ ਵੀ ਜਿਹੜਾ ਉਹਨਾਂ ਦੇ ਨਾਲ ਲੋਕ ਜੁੜ ਸਕਣ। ਤਾਂ ਇੱਕ ਕਲਚਰਲ ਐਕਟੀਵਿਟੀ ਜਿਹੜੀ ਹੁੰਦੀ ਹੈ, ਉਹਦਾ ਵੀ ਕਾਫੀ ਪ੍ਰਭਾਵ ਜਿਹੜਾ ਉਹ ਪੈਂਦਾ ਹੈ। ਵੱਖ-ਵੱਖ ਸੂਬਿਆਂ ਦੇ ਕਲਚਰ ਤੁਹਾਨੂੰ ਇੱਕੋ ਥਾਂ ਦੇ ਉੱਤੇ ਜਿੱਥੇ ਦੇਖਣ ਨੂੰ ਮਿਲ ਜਾਣ, ਤਾਂ ਉਸ ਤੋਂ ਵਧੀਆ ਚੀਜ਼ ਜਿਹੜੀ ਆ ਉਹ ਕੀ ਹੋਏਗੀ? ਤਾਂ ਲਗਾਤਾਰ ਇੱਥੇ ਵੱਖ-ਵੱਖ ਪ੍ਰਦਰਸ਼ਨੀਆਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਤਾਂ ਇੱਥੇ ਕਲਾਕਾਰ ਜਿਹੜੇ ਰਾਜਸਥਾਨ ਦੇ ਨੇ ਉਹ ਵੀ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਘੋੜਾ ਨੁਮਾ ਜਿਹੜਾ ਇੱਕ ਚੀਜ਼ ਹੁੰਦੀ ਹੈ, ਇਹਨੂੰ ਪਾ ਕੇ ਇੱਥੇ ਪਰਫਾਰਮੈਂਸ ਜਿਹੜੀ ਹੈ ਉਹ ਵੀ ਦਿੱਤੀ ਜਾਂਦੀ ਹੈ। ਤਾਂ ਤੁਸੀਂ ਇੱਥੇ Chandigarh ਦੇ ਵਿੱਚ ਵੈਰਾਈਟੀ ਆਫ ਜਿਹੜਾ ਵੱਖ-ਵੱਖ ਕਲਚਰ ਦੀ ਉਹ ਦੇਖ ਸਕਦੇ ਹੋ। ਤਾਂ ਇਹਨਾਂ ਦੇ ਨਾਲ ਵੀ ਗੱਲ ਕਰਾਂਗੇ। ਨਮਸਕਾਰ ਜੀ, ਕਹਾਂ ਸੇ ਆਏ ਹੋ?
हम बूंदी जिला।
ਰਾਜਸਥਾਨ?
राजस्थान।
ਜੀ, ਤਾਂ ਤੁਹਾਡੇ ਵੱਲੋਂ
जिला राजस्थान, करवर।
ਤਾਂ ਹਰ ਸਾਲ ਹੀ ਆਉਂਦੇ ਹੋ?
हर साल आते हैं।
ਹਰ ਸਾਲ ਇਸੇ ਤਰੀਕੇ ਨਾਲ ਰੋਜ਼ ਗਾਰਡਨ ਦੇ ਵਿੱਚ ਰੌਣਕ ਲਾ ਕੱਚੀ ਘੋੜੀ ਕਰਦੇ ਹੋ ਜੀ।
बिल्कुल। कच्ची घोड़ी से, बिल्कुल।
ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਲਾਕਾਰ ਨੇ ਵੱਖ-ਵੱਖ ਸਟੇਟਾਂ ਦੇ, ਉਹ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਕਲਚਰਲ ਪ੍ਰੋਗਰਾਮ ਇੱਥੇ ਪ੍ਰੈਜ਼ੈਂਟ ਕੀਤੇ ਜਾਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਫੋਰਨਰ ਵੀ ਜਿਹੜਾ ਉਹ ਇੱਥੇ ਪਹੁੰਚੇ ਆਏ ਨੇ। Hello sir.
Hello, sir.
How are you?
I'm fine.
You are from?
Holland.
Holland. The first time you are attending this Rose Festival?
No. Yeah, the Rose Festival, yes, but not Chandigarh.
No, Chandigarh. Yeah, your first time in this program?
This is the first time.
Okay. How's it program?
I just starting, eh? <laughs> I like it. <laughs> Yeah, the more people, the better.
You like it now? Okay. So different kinds of flower are presenting there. The exhibition of the flowers is there. All the world flower pick here for the exhibition. How's you look?
Okay, yeah, I like that. In my city is also a rose garden, also famous in Holland. And so therefore I thought I come here.
Okay. Yeah.
And I'm here for 3 weeks. Every day is sector. So I thought the rose garden for the last. <laughs>
Yeah. You like India, Chandigarh?
I can't say no, of course. <laughs>
Yeah, thank you so much. Have a safe journey and have a good time in India.
Thank you. Thank you very much.
Thank you, thank you. ਤਾਂ ਤੁਸੀਂ ਦੇਖਿਆ ਕਿ ਇੱਥੇ ਵੱਖ-ਵੱਖ ਦੇਸ਼ਾਂ ਤੋਂ ਵੀ ਜਿਹੜੇ ਲੋਕ ਨੇ ਉਹ ਪਹੁੰਚ ਰਹੇ ਨੇ। ਤਾਂ ਗੱਲਬਾਤ ਕੀਤੀ ਗਈ ਹੈ, ਹੋਲੈਂਡ ਤੋਂ ਜਿਹੜਾ ਨੇ ਉਚੇਚੇ ਤੌਰ ਦੇ ਉੱਤੇ Chandigarh ਦੇ ਵਿੱਚ ਘੁੰਮਣ ਦੇ ਲਈ ਪਹੁੰਚੇ ਸੀਗੇ, ਤਾਂ ਉਹਨਾਂ ਦੇ ਵੱਲੋਂ ਇੱਥੇ ਜਿਹੜਾ ਫੈਸਟੀਵਲ ਦੇ ਵਿੱਚ ਵੀ ਹਿੱਸਾ ਲਿਆ ਗਿਆ। ਛੋਟੇ-ਛੋਟੇ ਬੱਚੇ ਵੀ ਜਿਹੜਾ ਨੇ ਉਹ ਇੱਥੇ ਪਹੁੰਚੇ ਨੇ ਰੋਜ਼ ਫੈਸਟੀਵਲ ਦੇ ਵਿੱਚ ਹਿੱਸਾ ਲੈਣ ਦੇ ਲਈ। ਤਾਂ ਕਲਚਰਲ ਪ੍ਰੋਗਰਾਮ ਵੀ ਲਗਾਤਾਰ ਤੁਹਾਨੂੰ ਦੱਸ ਰਹੇ ਹਾਂ ਕਿ ਇੱਥੇ ਹੋ ਰਹੇ ਨੇ। ਵੱਖ-ਵੱਖ ਕਲਚਰਲ ਪ੍ਰੋਗਰਾਮ ਐਕਟੀਵਿਟੀਜ਼ ਜਿਹੜੀਆਂ ਨੇ ਵੱਖ-ਵੱਖ ਕਲਚਰ ਦੀਆਂ, ਉਹ ਇੱਥੇ ਲਗਾਤਾਰ ਜਿਹੜੀਆਂ ਨੇ ਹੋ ਰਹੀਆਂ ਨੇ। ਤਾਂ ਇਸੇ ਤਰੀਕੇ ਦੇ ਨਾਲ Chandigarh ਦੇ ਵਿੱਚ ਅਗਲੇ 3 ਦਿਨ ਜਿਹੜਾ ਨੇ ਉਹ ਰੌਣਕਾਂ ਦੇਖਣ ਨੂੰ ਮਿਲਣਗੀਆਂ। ਵੱਖ-ਵੱਖ ਕਲਚਰਲ ਪ੍ਰੋਗਰਾਮ ਇੱਥੇ ਹੋਣਗੇ। ਰਾਤ ਦੇ ਸਮੇਂ ਜਿਹੜਾ ਵੱਖ-ਵੱਖ ਕਲਾਕਾਰ ਜਿਹੜੇ ਨੇ, ਪੰਜਾਬੀ ਕਲਾਕਾਰ, ਬਾਲੀਵੁੱਡ ਦੇ ਕਲਾਕਾਰ ਇੱਥੇ ਆ ਕੇ ਜਿਹੜਾ ਨੇ ਉਹ ਆਪਣੀ ਪਰਫਾਰਮੈਂਸ ਦੇਣਗੇ ਤੇ ਲੋਕਾਂ ਦਾ ਐਂਟਰਟੇਨਮੈਂਟ ਜਿਹੜਾ ਉਹ ਕਰਨਗੇ। ਤਾਂ ਲਗਾਤਾਰ ਇੱਥੇ ਵੱਖ-ਵੱਖ ਲੋਕ ਜਿਹੜਾ ਨੇ ਉਹ ਪਹੁੰਚ ਰਹੇ ਨੇ ਤੇ ਲਗਾਤਾਰ ਇੱਥੇ ਸਮਾਗਮ ਜਿਹੜਾ ਨੇ ਉਹ ਹੁੰਦੇ ਰਹਿਣਗੇ। 3 ਦਿਨ ਦਾ ਇਹ ਸਮਾਗਮ ਜਿਹੜਾ Chandigarh ਦੇ ਵਿੱਚ ਹੋਏਗਾ। ਕੈਮਰਾਮੈਨ ਮੋਹਨ ਦੇ ਨਾਲ ਮੈਂ ਵਿਵੇਕ ਕੁਮਾਰ, Chandigarh.